E nine Punjabi, ਸਾਡੀ ਬੋਲੀ ਸਾਡਾ ਮਾਣ। ਮੈਂ ਹਾਂ ਸੁਰਿੰਦਰ ਡੱਲਾ, ਤੁਸੀਂ ਵੇਖ ਰਹੇ ਹੋ ਪੰਜਾਬ ਇਸ ਵੇਲੇ। ਸਭ ਤੋਂ ਪਹਿਲਾਂ ਇੱਕ ਨਜ਼ਰ ਇਸ ਵੇਲੇ ਦੀਆਂ ਚੋਣਵੀਆਂ ਅਤੇ ਖਾਸ-ਖਾਸ ਸਰਗਰਮੀਆਂ ਤੇ। ਲੁਧਿਆਣਾ ਨਗਰ ਨਿਗਮ ਦੇ ਪਚਾਨਵੇਂ ਵਾਰਡਾਂ ਲਈ ਪਈਆਂ ਵੋਟਾਂ, ਵਿਰੋਧੀ ਧਿਰਾਂ ਨੇ ਰੱਜ ਕੇ ਲਾਏ CONGRESS ਤੇ ਧੱਕੇਸ਼ਾਹੀ ਦੇ ਇਲਜ਼ਾਮ। ਕਈ ਥਾਈਂ ਹੋਈਆਂ ਝੜਪਾਂ, ਸੀਸੀਟੀਵੀ ਫੁਟੇਜ ਦੇ ਵਿੱਚ ਵੀ ਦਿਖੀ ਪੱਥਰਬਾਜ਼ੀ ਦੀ ਘਟਨਾ। ਹਾਂਗਕਾਂਗ ਵਿੱਚ ਰੋਮੀ ਦੀ ਗ੍ਰਿਫਤਾਰੀ ਤੋਂ ਬਾਅਦ ਪੰਜਾਬ ਦੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦਾ ਬਿਆਨ, ਕਿਹਾ ਰੋਮੀ ਨੂੰ ਭਾਰਤ ਲਿਆਉਣ ਲਈ ਐਸਆਈਟੀ ਕਰ ਰਹੀ ਹੈ ਤਿਆਰੀ। ਜੁਰਮ 'ਚ ਫਸੇ ਹੋਰ ਨੌਜਵਾਨਾਂ ਨੂੰ ਮੁੱਖ ਧਾਰਾ ਵਿੱਚ ਵਾਪਸ ਆਉਣ ਦੀ ਦਿੱਤੀ ਸਲਾਹ। ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਨੇ SUKHBIR BADAL ਤੇ ਇੱਕ ਵਾਰ ਫੇਰ ਸਾਧਿਆ ਤਿੱਖਾ ਨਿਸ਼ਾਨਾ, ਕਿਹਾ ਅੱਤਵਾਦ ਦੇ ਕਾਲੇ ਦੌਰ ਵਿੱਚ SUKHBIR BADAL ਨੇ ਛੱਡ ਦਿੱਤਾ ਸੀ ਦੇਸ਼, ਪ੍ਰਕਾਸ਼ ਸਿੰਘ ਬਾਦਲ ਨੇ ਵੀ ਲਈ ਸੀ ਹਰਿਆਣਾ 'ਚ ਸ਼ਰਨ। AAM AADMI PARTY ਵੱਲੋਂ ਦੇਸ਼ ਭਰ ਵਿੱਚ ਮੋਦੀ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ। ਡਿਪਟੀ ਕਮਿਸ਼ਨਰ ਦੇ ਦਫ਼ਤਰ ਬਾਹਰ ਆਪ ਵੱਲੋਂ ਮੋਦੀ ਸਰਕਾਰ ਖਿਲਾਫ ਮੁਰਦਾਬਾਦ ਦੇ ਲਾਏ ਗਏ ਨਾਅਰੇ। ਮੋਦੀ ਵੱਲੋਂ ਆਪ ਤੇ ਝੂਠੇ ਕੇਸ ਦਰਜ ਕਰਨ ਦੇ ਲਾਏ ਇਲਜ਼ਾਮ। ਸਵਰਾਜ ਇੰਡੀਆ ਦੇ ਸੰਸਥਾਪਕ ਜੋਗਿੰਦਰ ਯਾਦਵ ਨੇ CANADA ਦੇ ਪ੍ਰਧਾਨ ਮੰਤਰੀ ਟਰੂਡੋ ਦੇ ਹਲਕੇ ਸਵਾਗਤ ਤੇ ਜਤਾਇਆ ਵਿਰੋਧ, ਕਿਹਾ ਖਾਲਿਸਤਾਨੀਆਂ ਬਾਰੇ ਰੁਖ ਸੰਬੰਧੀ ਸਵਾਲ ਜਸਟਿਨ ਟਰੂਡੋ ਦੇ ਭਾਰਤ ਆਉਣ ਤੋਂ ਪਹਿਲਾਂ ਚੱਕਣੇ ਸੀ ਜ਼ਰੂਰੀ, ਉਹਨਾਂ ਦੇ ਭਾਰਤ ਆਉਣ ਤੋਂ ਬਾਅਦ ਸਵਾਲ ਉਠਾਉਣਾ ਨਹੀਂ ਹੈ ਸਮਝਦਾਰੀ। ਅਤੇ ਤਰਨਤਾਰਨ ਵਿੱਚ ਸਫਲਤਾਪੂਰਵਕ ਚੱਲ ਰਹੀ ਖੁਸ਼ਹਾਲੀ ਦੇ ਰਾਖੇ ਸਕੀਮ ਦਾ ਪੰਜਾਬ ਦੇ ਮੁੱਖ ਮੰਤਰੀ ਦੇ ਸਲਾਹਕਾਰ ਨੇ ਲਿਆ ਜਾਇਜ਼ਾ। ਸਕੀਮ ਦਾ ਮੰਤਵ ਸਰਕਾਰ ਦਾ ਸੁਨੇਹਾ ਲੋੜਵੰਦ ਲੋਕਾਂ ਤੱਕ ਪਹੁੰਚਾਉਣਾ। ਤੇ ਹੁਣ ਸੁਰਖੀਆਂ ਦਾ ਵਿਸਤਾਰ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਲੁਧਿਆਣਾ ਨਗਰ ਨਿਗਮ ਦੀਆਂ ਚੋਣਾਂ ਬਾਰੇ। ਲੁਧਿਆਣਾ ਨਗਰ ਨਿਗਮ ਵਿੱਚ CONGRESS, ਬੈਂਸ ਭਰਾਵਾਂ ਅਤੇ ਅਕਾਲੀ BJP ਗਠਬੰਧਨ ਦੇ ਵਿਚਾਲੇ ਸਖਤ ਮੁਕਾਬਲਾ ਸੀ। ਲੁਧਿਆਣਾ ਦੇ ਵਿੱਚ ਕੁੱਲ ਪਚਾਨਵੇਂ ਵਾਰਡਾਂ ਦੇ ਲਈ ਵੋਟਾਂ ਪਈਆਂ। ਚਾਰ ਵਜੇ ਤੱਕ ਲਗਭਗ ਸੱਠ ਫੀਸਦੀ ਦੇ ਆਸ-ਪਾਸ ਵੋਟਾਂ ਪੈ ਚੁੱਕੀਆਂ ਸਨ। ਕੁੱਲ ਮਿਲਾ ਕੇ ਲੁਧਿਆਣਾ ਦੇ ਵਿੱਚ ਦਸ ਲੱਖ ਪੰਜਾਹ ਹਜ਼ਾਰ ਦੇ ਕਰੀਬ ਵੋਟਰ ਸਨ ਜਿਨ੍ਹਾਂ ਨੇ ਆਪਣੇ ਮਤ ਦੀ ਵਰਤੋਂ ਕਰਨੀ ਸੀ। ਕਾਬਲੇ ਜ਼ਿਕਰ ਹੈ ਕਿ ਲੁਧਿਆਣਾ ਦੇ ਵਿੱਚ ਵੋਟਾਂ ਕਈ ਥਾਈਂ ਹਿੰਸਕ ਪ੍ਰਦਰਸ਼ਨਾਂ ਅਤੇ ਹਿੰਸਕ ਝੜਪਾਂ ਤੋਂ ਬਾਅਦ ਮੁਕੰਮਲ ਹੋਈਆਂ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਲੁਧਿਆਣਾ ਦੇ ਵਿੱਚ ਪਚਾਨਵੇਂ ਵਾਰਡਾਂ ਵਿੱਚੋਂ ਵੱਖ-ਵੱਖ ਵਾਰਡਾਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਹਿੰਸਾ ਦਰਜ ਕੀਤੀ ਗਈ ਹੈ। ਕਈ ਥਾਂ ਤੇ ਪੱਥਰਬਾਜ਼ੀ ਵੀ ਹੋਈ ਹੈ। ਸੀਸੀਟੀਵੀ ਦੀ ਤਸਵੀਰ ਹੈ, ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਹੱਥ ਵਿੱਚ ਪੱਥਰ ਲੈ ਕੇ ਇੱਕ ਧਿਰ ਦੇ ਵਰਕਰ ਦੂਸਰੀ ਧਿਰ ਉੱਪਰ ਪੱਥਰ ਸੁੱਟ ਰਹੇ ਨੇ। ਕੁੱਲ ਮਿਲਾ ਕੇ ਦੇਖਿਆ ਜਾਵੇ ਤੇ ਆਪਸੀ ਪੱਥਰਬਾਜ਼ੀ ਦੀ ਇਸ ਘਟਨਾ ਨੇ ਪੁਲਿਸ ਨੂੰ ਵੀ ਵਕਤ ਪਾਈ ਰੱਖਿਆ। ਲੁਧਿਆਣਾ ਵਿੱਚ ਵੱਖ-ਵੱਖ ਥਾਵਾਂ ਤੇ ਹਿੰਸਕ ਝੜਪ ਹੋਣ ਦੀਆਂ ਖਬਰਾਂ ਨੇ। ਲੁਧਿਆਣਾ ਦੇ ਬੀ ਆਰ ਐਸ ਨਗਰ ਵਿੱਚ ਸਥਿਤ ਇੱਕ ਸਕੂਲ ਦੇ ਨੇੜੇ ਬਣੇ ਬੂਥ ਵਿੱਚ ਵੀ ਲੜਾਈ ਝਗੜੇ ਦੀ ਵਾਰਦਾਤ ਸਾਹਮਣੇ ਆਈ ਹੈ, ਜਿਸ ਮਾਮਲੇ ਦੇ ਵਿੱਚ ਪੁਲਿਸ ਜਾਂਚ ਸ਼ੁਰੂ ਕਰ ਚੁੱਕੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਲੜਾਈ ਝਗੜੇ ਵਿੱਚ ਅਕਾਲੀ ਦਲ ਦਾ ਇੱਕ ਵਰਕਰ ਵੀ ਜ਼ਖਮੀ ਹੋਇਆ ਹੈ ਅਤੇ CONGRESS ਪਾਰਟੀ ਦੇ ਵਰਕਰਾਂ ਦੀਆਂ ਦੋ ਕਾਰਾਂ ਨੂੰ ਵੀ ਨੁਕਸਾਨ ਪਹੁੰਚਿਆ ਤੇ ਉਹਨਾਂ ਦੇ ਸ਼ੀਸ਼ੇ ਵੀ ਤੋੜ ਦਿੱਤੇ ਗਏ ਨੇ। ਹਾਲਾਂਕਿ ਬੈਂਸ ਭਰਾਵਾਂ ਦੇ ਵਾਰਡਾਂ ਵਿੱਚ ਵੀ ਕਿਤੇ ਨਾ ਕਿਤੇ ਹਲਕੀ ਫੁਲਕੀ ਹਿੰਸਾ ਹੁੰਦੀ ਰਹੀ ਹੈ। ਉਧਰ ਬੈਂਸ ਭਰਾਵਾਂ ਨੇ ਇਲਜ਼ਾਮ ਲਾਏ ਨੇ ਕਿ CONGRESS ਨੇ ਜਾਲੀ ਵੋਟਾਂ ਭੁਗਤਾਈਆਂ ਨੇ। ਇਹਨਾਂ ਵੋਟਾਂ ਦੀ ਗਿਣਤੀ ਦਾ ਕੰਮ ਸਤਾਈ ਤਰੀਕ ਨੂੰ ਹੋਏਗਾ ਔਰ ਇਹਨਾਂ ਵੋਟਾਂ ਨੂੰ ਸਾਂਭਣ ਵਾਲੀਆਂ VOTING ਮਸ਼ੀਨਾਂ ਨੂੰ ਹੁਣ ਸਖਤ ਪ੍ਰਬੰਧਾਂ ਹੇਠ ਰੱਖਿਆ ਜਾਏਗਾ। ਲੁਧਿਆਣਾ ਦੇ ਨਾਲ-ਨਾਲ ਜਗਰਾਉਂ ਵਿੱਚ ਵੀ ਇੱਕ ਵਾਰਡ ਉੱਪਰ ਉਪ ਚੋਣ ਹੋਈ ਹੈ, ਜਿੱਥੇ ਕਿ ਭਾਰਤੀ ਜਨਤਾ ਪਾਰਟੀ ਨੇ ਜਿੱਤ ਦਰਜ ਕੀਤੀ ਹੈ, ਜਦਕਿ ਮੋਗਾ ਦੇ ਵਿੱਚ CONGRESS ਨੇ ਜਿੱਤ ਦਰਜ ਕੀਤੀ ਹੈ ਅਤੇ ਪਾਇਲ ਦੇ ਵਿੱਚ ਹੋਈ ਇੱਕ ਵਾਰਡ ਦੀ ਉਪ ਚੋਣ ਵਿੱਚ CONGRESS ਨੇ ਜਿੱਤ ਦਰਜ ਕਰ ਲਈ ਹੈ। ਲੁਧਿਆਣਾ ਵਿੱਚ ਬੈਂਸ ਭਰਾ, ਅਕਾਲੀ BJP ਅਤੇ ਭਾਰਤੀ ਜਨਤਾ ਪਾਰਟੀ ਵਿੱਚ ਸਖਤ ਮੁਕਾਬਲਾ ਹੈ।
ਕੁਛ ਨਹੀਂ ਪਤਾ, ਅਸੀਂ ਤਾਂ ਆਏ ਆ, ਸਾਨੂੰ ਦੱਸ ਰਹੇ ਵੀ ਇੱਥੇ ਲੜਾਈ ਝਗੜਾ ਹੋਇਆ। ਇਹ ਪਚੱਤਰ ਨੰਬਰ ਬੂਥ ਹੈ ਡੀਏਵੀ ਸਕੂਲ 'ਚ। ਹਾਂ, ਗੱਡੀਆਂ ਬਣੀਆਂ ਇਹਨੂੰ ਕਿਹੜੀ ਸਾਰੇ ਖੜੀਆਂ ਗੱਡੀਆਂ। ਨਹੀਂ, ਕੋਈ ਬੂਥ ਕੈਪਚਰ ਨਹੀਂ। ਉਹ ਹਲੇ ਹਲੇ ਸਾਡੇ ਕੋਲ ਮੈਸੇਜ ਕੋਈ ਨਹੀਂ ਆ। ਇਹਨਾਂ ਦੇ ਕਹਿਣ ਦੇ ਮੁਤਾਬਿਕ ਹੀ ਹੈ। ਇਹ ਜਿਹੜੀਆਂ ਦੀ ਗੱਡੀਆਂ ਟੁੱਟੀਆਂ, ਇਹ CONGRESS ਹੈ। ਇਹ ਕਹਿੰਦੇ ਆ ਵੀ ਅਕਾਲੀਆਂ ਦੇ ਬੰਦੇ ਤੋੜ ਕੇ ਗਏ ਆ, ਬਿੰਦੇ ਤੇ ਮਿੰਕੜ ਉਹਨਾਂ ਦੇ। ਬਾਕੀ ਹਲੇ ਵੈਰੀਫਾਈ ਹੋਣ।
ਹੁਣ ਤੱਕ ਜਿੰਨੀਆਂ ਵੋਟਾਂ ਪੈ ਚੁੱਕੀਆਂ, ਤਕਰੀਬਨ ਅੰਦਾਜ਼ਾ ਹੈ ਵੀ ਕੋਈ ਪੰਜਾਹ ਪਰਸੈਂਟ ਪੋਲਿੰਗ ਹੋ ਚੁੱਕੀ ਹੈ ਔਰ ਹਾਲੇ ਟਾਈਮ ਕਾਫੀ ਬਾਕੀ ਹੈ। ਉਮੀਦ ਕਰਦੇ ਹਾਂ ਵੀ ਕਿ ਪੈਂਹਠ ਸੱਤਰ ਪਰਸੈਂਟ ਤੱਕ ਪੋਲਿੰਗ ਹੋ ਜਾਏਗੀ। ਅੱਜ ਤੱਕ ਜਦੋਂ ਦਾ ਮੈਂ ਇਲੈਕਸ਼ਨ ਲੜਨ ਲੱਗਿਆ, ਕਦੇ ਵੀ ਪੋਲਿੰਗ ਸਟੇਸ਼ਨ ਤੇ ਕਦੇ ਕੋਈ ਝਗੜਾ ਨਹੀਂ ਹੋਇਆ, ਨਾ ਅੱਜ ਹੋਇਆ। ਪਰਮਾਤਮਾ ਕੋਲੋਂ ਡਰ ਕੇ ਕਹਿਣਾ, ਗਾਹਾਂ ਵਾਸਤੇ ਹੋਵੇ ਵੀ ਨਾ ਜਿੰਨਾ ਚਿਰ ਇਲੈਕਸ਼ਨ ਲੜਾਂਗੇ।
ਐਂਡ ਮੈਂ ਫਸਟ ਟਾਈਮ ਪਾਈ ਹੈ ਵੋਟ ਔਰ ਮੈਨੂੰ ਬਹੁਤ ਵਧੀਆ ਲੱਗਾ ਤੇ ਆਪਣੇ ਯੂਥ ਦੇ ਹੱਕ ਦੇ ਵਿੱਚ ਪਾਈ ਹੈ। ਤੁਹਾਨੂੰ ਵੀ ਪਾਣੀ ਚਾਹੀਦੀ ਹੈ ਜਿਨ੍ਹਾਂ ਨੇ ਫਸਟ ਟਾਈਮ ਪਾਈ ਹੈ, ਬਹੁਤ ਵਧੀਆ ਐਕਸਪੀਰੀਅੰਸ ਲਿਆ।
बहुत ही पीसफुल इलेक्शन तकरीबन समाप्ति के बल चल रहा था सारा, पर लेकिन जो आदत है अकाली दल BJP की, वो बाज नहीं आ सकते। जिनको आदत पड़ी हो गुंडागर्दी करने की, शरारतें करने की, गोलियां चलाने की, गैंगस्टरों को शेल्टर करने वाले लोग हैं। ये मिस्टर बिंदा हैं यहाँ पे जो काउंसलर रहे हैं, तो लोगों ने उनको काउंसलर चुना हुआ है और अकाली दल BJP के जो काउंसलर रहे हुए हैं, तो उनको ये था भी इस बूथ पे वो बुरी तरह हार रहे हैं, तो उनको था भी एंड में, अखीर में मैं बूथ कैप्चरिंग करूंगा और यहाँ से मशीनें हैं जो उठा के ले जाऊंगा। उसकी तरह से वो पंद्रह बीस बाउंसर और बीस पच्चीस लोग जिनके साथ तीन वेपन थे और बाकी लोहे की रॉडें, और सीधी उधर से वो फायरिंग करते आए हुए हैं। और ये सामने एक कोठी है जिसके अंदर सारा असला वगैरह और भी जमा किया हुआ था और वहां से भी कुछ लोग निकले हैं और सीधी फायरिंग उनके। फिर उसके बाद यहाँ गाड़ियां दो निकल रही थी, उसके ऊपर जो फायरिंग जो फायरिंग शॉट्स हैं लगे हैं और तीन लोग हमारे अभी ये नहीं पता उनके फायर इंजरी है जहाँ कौन कौन सी चीज़ों की इंजरी है, डी एम सी में गए हुए हैं। मतलब कहने का तकरीबन यहाँ पे दस पंद्रह जो गोलियां हैं वो चली हैं।
ਉਧਰ ਸਵਰਾਜ ਇੰਡੀਆ ਦੇ ਸੰਸਥਾਪਕ ਅਤੇ AAM AADMI PARTY ਦੇ ਸਾਬਕਾ ਆਗੂ ਯੋਗਿੰਦਰ ਯਾਦਵ ਨੇ ਕਿਹਾ ਹੈ ਕਿ CANADA ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਭਾਰਤ ਵਿੱਚ ਫਿੱਕਾ ਸਵਾਗਤ ਹੋਇਆ ਹੈ, ਜਿਸ ਕਰਕੇ ਉਹਨਾਂ ਨਰਿੰਦਰ ਮੋਦੀ ਦੀ ਸਰਕਾਰ ਤੇ ਨਿਸ਼ਾਨੇ ਸੇਧੇ ਨੇ। ਉਹਨਾਂ ਕਿਹਾ ਕਿ CANADA ਦੀ ਸਰਕਾਰ ਦੇ ਖਾਲਿਸਤਾਨੀਆਂ ਬਾਰੇ ਰੁਖ ਸੰਬੰਧੀ ਸਵਾਲ ਜਸਟਿਨ ਟਰੂਡੋ ਦੇ ਭਾਰਤ ਆਉਣ ਤੋਂ ਪਹਿਲਾਂ ਚੁੱਕੇ ਜਾਣੇ ਚਾਹੀਦੇ ਸਨ। ਉਹਨਾਂ ਦੇ ਭਾਰਤ ਆਉਣ ਤੋਂ ਬਾਅਦ ਸਵਾਲ ਉਠਾਉਣਾ ਕੋਈ ਸਮਝਦਾਰੀ ਨਹੀਂ ਹੈ। ਉਹਨਾਂ ਕਿਹਾ ਕਿ ਇਹਨਾਂ ਸਵਾਲਾਂ ਤੇ ਛੇ ਮਹੀਨੇ ਪਹਿਲਾਂ ਚਰਚਾ ਹੋਣੀ ਚਾਹੀਦੀ ਸੀ। ਯੋਗਿੰਦਰ ਯਾਦਵ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਵਿਦਿਆਰਥੀ, ਕਿਸਾਨ ਅਤੇ ਰਾਸ਼ਟਰਵਾਦ ਵਿਸ਼ੇ ਤੇ ਕਰਵਾਏ ਇੱਕ ਪ੍ਰੋਗਰਾਮ ਵਿੱਚ ਵਿਦਿਆਰਥੀਆਂ ਨਾਲ ਵਿਚਾਰ ਚਰਚਾ ਕਰਨ ਆਏ ਹੋਏ ਸਨ। ਉਹਨਾਂ ਕਿਹਾ ਕਿ ਦੂਜੇ ਦੇਸ਼ ਦਾ ਪ੍ਰਧਾਨ ਮੰਤਰੀ ਆਏ, ਉਸ ਤੋਂ ਬਾਅਦ ਬੇਅਦਬੀ ਹੋਣਾ ਕੂਟਨੀਤਿਕ ਅਸਫਲਤਾ ਹੈ। ਉਹਨਾਂ ਅੱਗੇ ਰਾਸ਼ਟਰਵਾਦ ਬਾਰੇ ਬੋਲਦੇ ਹੋਏ ਕਿਹਾ ਕਿ ਟੈਲੀਵਿਜ਼ਨ ਸਟੂਡੀਓ ਵਿੱਚ ਜਾ ਕੇ ਪਾਕਿਸਤਾਨ ਨੂੰ ਨਿੰਦਣਾ ਸੱਚਾ ਰਾਸ਼ਟਰਵਾਦ ਨਹੀਂ ਹੈ, ਇਹ ਤਾਂ ਬਹੁਤ ਆਸਾਨ ਕੰਮ ਹੈ, ਇਸ ਵਿੱਚ ਕੁਝ ਨਹੀਂ ਲੱਗਦਾ। ਉਹਨਾਂ ਕਿਹਾ ਕਿ ਅੱਜ ਦੇਸ਼ ਵਿੱਚ ਬੇਰੁਜ਼ਗਾਰੀ ਹੈ, ਕਿਸਾਨ ਖੁਦਕੁਸ਼ੀ ਕਰ ਰਹੇ ਨੇ ਅਤੇ ਕਿਸਾਨਾਂ ਦੀ ਖੁਸ਼ਹਾਲੀ ਲਈ ਕੰਮ ਕਰਨਾ ਹੀ ਸੱਚਾ ਰਾਸ਼ਟਰਵਾਦ ਹੈ। ਉਹਨਾਂ ਕਿਹਾ ਕਿ ਪਾਕਿਸਤਾਨ ਨਾਲ ਸਬੰਧ ਸੁਧਰਨੇ ਚਾਹੀਦੇ ਨੇ ਅਤੇ ਮਸਲੇ ਮਿਲ ਬੈਠ ਕੇ ਹੱਲ ਹੋਣੇ ਚਾਹੀਦੇ ਨੇ।
उसमें सवाल थे। सवाल ये थे कि CANADA की सरकार ने आ, कुछ खालिस्तानियों के साथ किस तरह का रुख रखा है, लेकिन ये सवाल प्राइम मिनिस्टर के आने के बाद उठाए जाएं और जिस तरीके से उठाए गए उस तरह से उठाए जाएं, ये तो कोई समझदारी का काम नहीं है, तो डिप्लोमेसी नहीं है। IN सवालों पे तो छह महीने पहले चर्चा होनी चाहिए। प्रधानमंत्री दूसरे देश का आज आए, उसके बाद बेअदबी हो, मेरे विचार से तो ये डिप्लोमेसी की फेल्योर है, डिप्लोमेसी ना करने का नतीजा है। आज किसान आत्महत्या कर रहा है, पंजाब जैसे प्रदेश का किसान आत्महत्या कर रहा है, और अगर एक किसान आत्महत्या करता है तो सौ लोग सोचते हैं उसके बारे में, फिर अपने बच्चे की याद आ जाती है, किसी फैमिली की याद आ जाती है, नहीं करते हैं। आज हमारे खेती के सामने इकोनॉमिक क्राइसिस है, इकोलॉजिकल क्राइसिस है, एग्जिस्टेंशियल क्राइसिस है, आर्थिक संकट है, आबो हवा का संकट है, अस्तित्व का संकट है। इसलिए उसे बचाने के लिए कुछ तो इंजेक्शन देना पड़ेगा।
और किसानों को फसल का पूरा दाम देना और साथ में एक मुश्त एक बार कर्ज से मुक्त करना, ये दो इंजेक्शन है। इससे किसानी की समस्या परमानेंट सॉल्व नहीं होगी, लेकिन कम से कम किसान आई सी यू से बाहर आ जाएगा। आज तो उसको आई सी यू से बाहर निकालने का संकट है। देश भर के किसान ये मांग रहे हैं। आज देश के कई इलाकों से किसान दिल्ली आके प्रदर्शन कर रहे हैं। उधर राजस्थान के किसान प्रदर्शन कर रहे हैं, धरना कर रहे हैं। किस लिए? कि सरकार ने छह महीना पहले उनसे रिटन एग्रीमेंट किया था, जिसको सरकार ने तोड़ दिया है। देश भर में किसान आज सड़क पे है और मैं समझता हूं कि किसान का सवाल आज इस देश का सबसे बड़ा सवाल है और उसको जो सरकार एड्रेस नहीं करेगी वो उसे जनता का समर्थन नहीं हासिल हो सकता।
ਉਧਰ ਨਾਭਾ ਜੇਲ੍ਹ ਬ੍ਰੇਕ ਕਾਂਡ ਮਾਮਲੇ ਦੇ ਵਿੱਚ ਇੱਕ ਸੂਤਰਧਾਰ ਮੰਨੇ ਜਾ ਰਹੇ ਰਮਨਜੀਤ ਸਿੰਘ ਰੋਮੀ ਦੇ ਹਾਂਗਕਾਂਗ ਪੁਲਿਸ ਵੱਲੋਂ ਫੜੇ ਜਾਣ ਤੇ ਉਸ ਨੂੰ ਭਾਰਤ ਆਉਣ ਬਾਰੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਨੇ ਬਿਆਨ ਜਾਰੀ ਕੀਤਾ ਹੈ। ਉਹਨਾਂ ਕਿਹਾ ਕਿ ਪੰਜਾਬ ਦੀ ਸਰਕਾਰ ਅਤੇ ਐਸਆਈਟੀ ਰੋਮੀ ਨੂੰ ਭਾਰਤ ਲਿਆਉਣ ਦੀ ਤਿਆਰੀ ਕਰ ਰਹੀ ਹੈ। ਉਹਨਾਂ ਕਿਹਾ ਕਿ ਰਮਨਜੀਤ ਰੋਮੀ ਦੀ ਗ੍ਰਿਫਤਾਰੀ ਪੰਜਾਬ ਪੁਲਿਸ ਅਤੇ ਐਸਆਈਟੀ ਦੀ ਵੀ ਵੱਡੀ ਕਾਮਯਾਬੀ ਹੋ ਸਕਦੀ ਹੈ। ਉਹਨਾਂ ਇਹ ਵੀ ਕਿਹਾ ਕਿ ਜਿਹੜੇ ਵੀ ਨੌਜਵਾਨ ਜੁਰਮ ਦੀ ਦੁਨੀਆ ਵਿੱਚ ਸ਼ਾਮਲ ਨੇ ਅਤੇ ਹੋਰ ਗੈਂਗਸਟਰ ਨੇ, ਉਹ ਵੀ ਸਰੈਂਡਰ ਕਰ ਦੇਣ ਅਤੇ ਸਰੈਂਡਰ ਕਰਨ ਦੀ ਸੂਰਤ ਵਿੱਚ ਉਹਨਾਂ ਨਾਲ ਸਹੀ ਵਿਹਾਰ ਹੋਏਗਾ ਅਤੇ ਮੁੱਖ ਧਾਰਾ ਵਿੱਚ ਸ਼ਾਮਲ ਹੋਣ ਤੱਕ ਕਿਸੇ ਨੂੰ ਵੀ ਲੁਕਣ ਤੋਂ ਬਖਸ਼ਿਆ ਨਹੀਂ ਜਾਏਗਾ। ਉਹਨਾਂ ਕਿਹਾ ਕਿ ਪੰਜਾਬ ਵਿੱਚੋਂ ਗੈਂਗਸਟਰਾਂ ਦਾ ਸਫਾਇਆ ਹੋਣਾ ਤੈਅ ਹੈ। ਪੰਜਾਬ ਦੇ ਲੋਕ ਅਮਨ ਪਸੰਦ ਨੇ, ਜੋ ਦੁਨੀਆ ਵਿੱਚ ਮਿਹਨਤ ਕਰਕੇ ਜਾਣੇ ਜਾਂਦੇ ਨੇ। ਉਹਨਾਂ ਕਿਹਾ ਕਿ ਕਿਸੇ ਵੀ Punjabi ਦੇ ਜੁਰਮ ਦੀ ਦੁਨੀਆ ਵਿੱਚ ਕਦਮ ਰੱਖਣ ਤੇ ਦੁਨੀਆ ਭਰ ਵਿੱਚ Punjabi ਸੂਬੇ ਦੀ ਬਦਨਾਮੀ ਹੁੰਦੀ ਹੈ। ਉਹਨਾਂ ਕਿਹਾ ਕਿ ਸੂਬੇ ਦੇ ਨੌਜਵਾਨਾਂ ਨੂੰ ਮਿਹਨਤ ਅਤੇ ਕਿਰਤ ਕਰਨੀ ਚਾਹੀਦੀ ਹੈ।
ਕੁੱਲ ਭਾਰਤ ਚ ਲਿਆਵਾਂਗੇ, ਚਾਹੇ ਉਹ ਚੰਦ ਤੇ ਚੜ੍ਹ ਜੇ ਲਿਆਵਾਂਗੇ। ਸਾਡੀ ਡਿਊਟੀ ਬਣਦੀ ਆ, ਪੰਜਾਬ ਸਰਕਾਰ ਦੀ ਡਿਊਟੀ ਆ। ਐਸ I T ਦੇ ਮੁਲਾਜ਼ਮ ਨੇ ਸਾਰੇ, ਉਹਦਾ ਡਿਪਾਰਟਮੈਂਟ ਲਾਇਆ ਹੋਇਆ, ਜਿੱਥੇ ਵੀ ਕੋਈ ਲੁਕਿਆ ਫੜਿਆ ਗਿਆ ਛੱਡਣਾ ਨਹੀਂ, ਇੱਥੇ ਲਿਆਵਾਂਗੇ। ਉਹ ਚਾਹੀਦਾ ਤੇ ਇਹ ਆ ਉਹ ਬੰਦੇ ਆਪ ਆ ਕੇ ਪੇਸ਼ ਹੋ ਜਾਣ ਤੇ ਉਹਨਾਂ ਨਾਲ ਵਤੀਰਾ ਵੀ ਠੀਕ ਹੋਏਗਾ। ਫਿਰ ਅਪੀਲ ਇਹੀ ਹੈ, ਮੇਰੀ ਬੇਨਤੀ ਹੈ, ਆਪਣਾ ਪੰਜਾਬ ਹੈ, ਇਹਨੂੰ ਜਿੰਨਾ ਖਰਾਬ ਕਰਾਂਗੇ ਸਾਰੇ ਪੰਜਾਬ ਦਾ ਨੁਕਸਾਨ ਆ, ਦੇਸ਼ ਦਾ ਨੁਕਸਾਨ ਹੈ। ਔਰ ਨੇਕ ਨੀਤੀ ਨਾਲ ਕਿਰਤ ਕਰਨਾ, ਵੰਡ ਛਕਣਾ, ਨਾਮ ਜਪਣਾ, ਨਿਆਸਰਿਆਂ ਦਾ ਆਸਰਾ ਬਣਨਾ, ਇਹ ਕਿਰਤ ਕਰਕੇ ਹੁੰਦਾ। ਲੋਕਾਂ ਦੀਆਂ ਚੈਨੀਆਂ ਖੋਹ ਕੇ, ਲੋਕਾਂ ਦੇ ਡਾਕੇ ਮਾਰ ਕੇ, ਲੋਕਾਂ ਨਾਲ ਧੱਕਾ ਕਰਕੇ ਇਹ ਕਦੇ ਨਹੀਂ ਹੋ ਸਕਦਾ। ਇਹੀ ਮੇਰੀ ਬੇਨਤੀ ਹੈ ਕਿ ਪੰਜਾਬ ਦੇ ਕਲਚਰ ਨੂੰ ਸਮਝਦੇ ਹੋਏ, ਪੰਜਾਬ ਦੇ ਲੋਕਾਂ ਨੇ ਹਮੇਸ਼ਾ ਦੂਜਿਆਂ ਲਈ ਆਪਣੀ ਜਾਨ ਦਿੱਤੀ ਹੈ, ਦੂਜਿਆਂ ਨੂੰ ਭਲਾ ਕਰਨ ਲਈ ਦਿੱਤੀ ਹੈ, ਕਿ ਆਪਾਂ Punjabi ਲੋਕ, ਸਾਡੇ ਨੌਜਵਾਨ ਜਦੋਂ ਮਾੜੇ ਕੰਮ ਕਰਦੇ ਨੇ ਪੂਰੀ ਦੁਨੀਆ 'ਚ ਮੈਸੇਜ ਮਾੜਾ ਜਾਂਦਾ।
ਤੇ ਹੁਣ ਗੱਲ ਕਰਦੇ ਹਾਂ ਪੰਜਾਬ ਦੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਵੱਲੋਂ ਦਿੱਤੇ ਗਏ ਇੱਕ ਹੋਰ ਬਿਆਨ ਤੇ, ਜਿਸ ਵਿੱਚ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਅਤੇ ਪ੍ਰਕਾਸ਼ ਸਿੰਘ ਬਾਦਲ ਤੇ ਤਿੱਖੇ ਨਿਸ਼ਾਨੇ ਸਿੱਧੇ ਨੇ। ਅਸਲ ਵਿੱਚ ਨਿਰੰਕਾਰੀ ਬਾਬਾ ਹਰਦੇਵ ਸਿੰਘ ਜੀ ਦੇ ਚੌਂਹਠਵੇਂ ਜਨਮ ਦਿਵਸ ਨੂੰ ਸਮਰਪਿਤ ਸਫਾਈ ਅਭਿਆਨ ਦੇ ਮੌਕੇ ਤੇ ਪੌਦੇ ਲਾਉਣ ਦੀ ਮੁਹਿੰਮ ਦੇਸ਼ ਭਰ ਵਿੱਚ ਚਲਾਈ ਗਈ ਸੀ। ਇਸੇ ਕੜੀ ਵਿੱਚ ਨਿਰੰਕਾਰੀ ਮਿਸ਼ਨ ਵੱਲੋਂ ਬਾਬਾ ਹਰਦੇਵ ਸਿੰਘ ਦੇ ਜਨਮ ਦਿਨ ਨੂੰ ਸਮਰਪਿਤ ਸਿਵਲ ਹਸਪਤਾਲ ਵਿੱਚ ਇੱਕ ਸਫਾਈ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਨੇ ਖੁਦ ਝਾੜੂ ਨਾਲ ਸਫਾਈ ਕਰਕੇ ਇਸ ਮੁਹਿੰਮ ਦੀ ਸ਼ੁਰੂਆਤ ਕਰਾਈ। ਇਸ ਮੌਕੇ ਸਾਧੂ ਸਿੰਘ ਧਰਮਸੋਤ ਨੇ ਸੁਖਬੀਰ ਸਿੰਘ ਬਾਦਲ ਦੇ ਖਾਲਿਸਤਾਨ ਬਾਰੇ ਦਿੱਤੇ ਬਿਆਨ ਤੇ ਕਿਹਾ ਕਿ ਪੰਜਾਬ ਦੇ ਲੋਕਾਂ ਨੇ ਕਈ ਸਾਲ ਅੱਤਵਾਦ ਦਾ ਮਾੜਾ ਦੌਰ ਝੱਲਿਆ। ਉਹਨਾਂ ਕਿਹਾ ਕਿ SUKHBIR BADAL ਉਸ ਸਮੇਂ ਵਿਦੇਸ਼ ਚਲੇ ਗਏ ਸਨ ਅਤੇ ਉਹਨਾਂ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਹਰਿਆਣਾ ਲੁਕ ਗਏ ਸਨ। ਉਹਨਾਂ ਕਿਹਾ ਕਿ ਅਕਾਲੀ ਦਲ ਨੇ ਹਮੇਸ਼ਾ ਪੰਜਾਬ ਦੇ ਮਾਹੌਲ ਨੂੰ ਖਰਾਬ ਕੀਤਾ ਹੈ। ਉਧਰ ਰਾਜ ਸਭਾ ਮੈਂਬਰ ਦੂਲੋ ਵੱਲੋਂ ਵਿਜੀਲੈਂਸ ਤੇ ਮੋਨੀਟਰਿੰਗ ਕਮੇਟੀ ਮੀਟਿੰਗ ਵਿੱਚੋਂ ਮੁੱਖ ਮੰਤਰੀ ਕੈਪਟਨ ਦੇ ਨਾ ਸ਼ਾਮਿਲ ਹੋਣ ਤੇ ਵਾਕਆਊਟ ਕਰਨ ਤੇ ਸਾਧੂ ਸਿੰਘ ਧਰਮਸੋਤ ਨੇ ਕਿਹਾ ਕਿ CAPTAIN AMRINDER SINGH ਦੀ ਸਿਹਤ ਕਾਫੀ ਖਰਾਬ ਸੀ, ਜਿਸ ਕਰਕੇ ਉਹਨਾਂ ਮੈਨੂੰ ਆਪਣੇ ਵੱਲੋਂ ਸ਼ਾਮਿਲ ਹੋਣ ਲਈ ਕਿਹਾ ਗਿਆ ਸੀ। ਉਹਨਾਂ ਕਿਹਾ ਕਿ ਮੁੱਖ ਮੰਤਰੀ ਨੇ ਕਮੇਟੀ ਦੇ ਲਏ ਫੈਸਲੇ ਪ੍ਰਵਾਨ ਕੀਤੇ ਨੇ ਅਤੇ ਬਾਕੀ ਫੈਸਲੇ ਵੀ ਜਲਦ ਵਿਚਾਰੇ ਜਾਣਗੇ।
ਮੈਂ ਸਮਝਦਾ ਕਿ ਬਹੁਤ ਵਧੀਆ ਉਪਰਾਲਾ ਹੈ ਜਨਮ ਦਿਹਾੜਾ ਮਨਾਉਣ ਦਾ, ਔਰ ਗੁਰੂ ਦਾ ਜਨਮ ਦਿਹਾੜਾ ਮਨਾ ਰਹੇ ਹਨ, ਲੇਕਿਨ ਲੋਕਾਂ ਦੀ ਸਫਾਈ ਵੱਲ ਹਸਪੀਟਲ ਚ ਆਏ ਨੇ, ਸਫਾਈ ਕਰਕੇ ਔਰ ਸਾਫ ਸੁਥਰੀ ਜਗ੍ਹਾ ਦੇਖ ਕੇ ਔਰ ਸਫਾਈ ਕਰਕੇ ਆਪਣੇ ਆਪ ਨੂੰ ਮਨ 'ਚ ਖੁਸ਼ੀ ਮਨਾ ਰਹੇ ਨੇ। ਔਰ ਇਹ ਬਹੁਤ ਵੱਡੀ ਗੱਲ ਹੈ, ਅੱਜ ਪੂਰੇ ਦੇਸ਼ ਦੀ ਗੱਲ ਹੈ, ਦੇਸ਼ ਦਾ ਅਭਿਆਨ ਹੈ, ਸਫਾਈ ਜ਼ਰੂਰੀ ਹੈ। ਗੱਲ ਇਹ ਹੈ, ਇਹ SUKHBIR BADAL ਹੈ ਜਿਹੜਾ, ਇਹਨੂੰ ਤਾਂ ਇਹ ਹੀ ਨਹੀਂ ਪਤਾ ਪੰਜਾਬ ਪਿੱਛੇ ਜਦੋਂ ਚੌਦਾਂ ਸਾਲ ਕਿਹੜੇ ਦੌਰ ਚੋਂ ਨਿਕਲਿਆ, ਪੱਚੀ ਹਜ਼ਾਰ ਤੋਂ ਵੱਧ ਲੋਕ ਮਾਰੇ ਗਏ ਸੀ। ਸੁਖਬੀਰ ਹੋਣੀ ਪੰਜਾਬ ਛੱਡ ਕੇ ਭੱਜ ਗਏ ਸੀ, ਇਹ ਕੈਲੀਫੋਰਨੀਆ ਜਾ ਕੇ ਲੁਕੇ ਰਹੇ, ਪੜ੍ਹਦੇ ਰਹੇ। ਫਾਦਰ ਸਾਹਿਬ ਇਹਨਾਂ ਦੇ ਪਿਤਾ ਜੀ ਉਹ ਹਰਿਆਣੇ ਜਾ ਵਸੇ ਸੀਗੇ। ਆਉਣ ਦੀ ਗੱਲ ਆਉਂਦੀ ਆ, ਬਾਦਲ ਪਰਿਵਾਰ ਦਾ ਅਕਾਲੀ ਦਲ ਦਾ ਹਿੱਸਾ ਜ਼ਿਆਦਾ ਹੁੰਦਾ। ਉਦੋਂ ਵੀ ਇਹਨਾਂ ਨੇ ਅੱਤਵਾਦ ਦੇ ਟਾਈਮ ਦੇ ਵਿੱਚ ਮੁੰਡਿਆਂ ਦੇ ਤਿਲਕ ਲਾ ਕੇ ਖੂਨ ਦੇ, ਕਹਿੰਦੇ ਸਾਡੇ ਮੁੰਡੇ ਰਫਲਾਂ ਨਾਲ ਫੈਸਲਾ ਕਰਨਗੇ, ਔਰ ਉਹ ਚੌਦਾਂ ਸਾਲ ਲੋਕਾਂ ਨੇ ਪੰਜਾਬ 'ਚ ਸਿਵਿਆਂ ਦੀ ਅੱਗ ਸੇਕੀ ਹੈ। ਔਰ ਅੱਜ ਵੀ ਜੋ ਗੈਂਗਸਟਰ ਪੈਦਾ ਹੋਏ ਨੇ, ਇਹਨਾਂ ਦੀ ਦਸ ਸਾਲ ਦੀ ਸਰਕਾਰ ਦੇ ਵਿੱਚ ਗੈਂਗਸਟਰ ਪੈਦਾ ਹੋਏ ਨੇ ਔਰ ਕੈਪਟਨ ਸਾਹਿਬ ਫੜ ਰਹੇ ਨੇ। ਗੱਲ ਇਹ ਹੈ, ਸੀਐਮ ਸਾਹਿਬ ਕਈ ਦਿਨ ਤੋਂ ਢਿੱਲੇ ਸੀਗੇ, ਉਹਨਾਂ ਦੀ ਆਵਾਜ਼ ਨਹੀਂ ਸੀ ਨਿਕਲ ਰਹੀ। ਇੱਕ ਘੰਟਾ ਪਹਿਲਾਂ ਮੈਨੂੰ ਉਹਨਾਂ ਦਾ ਟੈਲੀਫੋਨ ਆਇਆ ਵੀ ਤੁਹਾਡਾ ਡਿਪਾਰਟਮੈਂਟ ਹੈ, ਮਨਪ੍ਰੀਤ ਬਾਦਲ ਜੀ ਵੀ ਆ ਰਹੇ ਨੇ, ਹੋਰ ਸਾਰੇ ਮੈਂਬਰ ਪੰਦਰਾਂ ਐਮਐਲਏ ਸੀਗੇ, ਕਿੰਨੇ ਜਿੰਨੇ ਮੈਂਬਰ ਸਾਰੇ ਆ ਰਹੇ ਨੇ ਤੇ ਤੁਸੀਂ ਚੇਅਰ ਕਰਨੀ ਆ ਬਤੌਰ ਮੇਰੇ ਵੱਲੋਂ, ਮਿਨਿਸਟਰ ਨਹੀਂ ਕਰ ਸਕਦਾ, ਮੁੱਖ ਮੰਤਰੀ ਕਰ ਸਕਦਾ, ਵੀ ਮੇਰੇ ਵੱਲੋਂ ਤੁਸੀਂ ਚੇਅਰ ਕਰਨੀ ਹੈ। ਔਰ ਉਹ ਜਿੰਨੇ ਅਸੀਂ ਫੈਸਲੇ ਲਏ ਨੇ, ਜਿੰਨੇ ਮੈਂਬਰਾਂ ਨੇ ਫੈਸਲੇ ਲਏ ਨੇ, ਸੀਐਮ ਸਾਹਿਬ ਨੇ ਕਹਿਤਾ ਮੇਰੀ ਇਹ ਤੇ ਮੋਹਰ ਲਾਤੀ, ਜੋ ਇਹਨਾਂ ਨੇ ਕੀਤਾ ਮੈਂ ਇਹਨਾਂ ਨੂੰ ਪ੍ਰਵਾਨ ਕਰਦਾ, ਇਦੋਂ ਵੱਡੀ ਗੱਲ ਹੋ ਨਹੀਂ ਸਕਦੀ।
ਉਧਰ SHIROMANI AKALI DAL ਵੱਲੋਂ ਲਗਾਤਾਰ CONGRESS ਦੀ ਸਰਕਾਰ ਦੇ ਖਿਲਾਫ ਪੋਲ ਖੋਲ ਰੈਲੀਆਂ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਝੁਨੀਰ ਵਿੱਚ ਇੱਕ ਵਾਰ ਫੇਰ SHIROMANI AKALI DAL ਵੱਲੋਂ ਪੋਲ ਖੋਲ ਰੈਲੀ ਦਾ ਪ੍ਰਬੰਧ ਕੀਤਾ, ਜਿਸ ਵਿੱਚ ਸੁਖਬੀਰ ਸਿੰਘ ਬਾਦਲ ਅਤੇ ਬੀਬੀ ਹਰਸਿਮਰਤ ਕੌਰ ਬਾਦਲ ਵੀ ਉਚੇਚੇ ਤੌਰ ਤੇ ਪਹੁੰਚੇ। ਇਸ ਮੌਕੇ ਸੁਖਬੀਰ ਸਿੰਘ ਬਾਦਲ ਅਤੇ ਹਰਸਿਮਰਤ ਕੌਰ ਬਾਦਲ ਨੇ CAPTAIN AMRINDER SINGH ਦੀ ਸਰਕਾਰ ਤੇ ਤਿੱਖੇ ਸ਼ਬਦੀ ਹਮਲੇ ਕੀਤੇ।
ਉਧਰ ਮੋਦੀ ਸਾਹਿਬ ਨੇ ਫੈਸਲਾ ਕਰ ਲਿਆ, ਆਹ ਸਾਲ ਦੇ ਬਾਅਦ ਜਦੋਂ ਪਾਰਲੀਮੈਂਟ ਹੋਊਗਾ, ਪਾਰਲੀਮੈਂਟ ਦੇ ਅਸੈਂਬਲੀ ਇਕੱਠੀਆਂ ਵੋਟਾਂ ਪੈਣਗੀਆਂ। ਪਹਿਲੇ ਪੁਰਾਣੇ ਜ਼ਮਾਨੇ ਦੋ ਪਰਚੀਆਂ ਮਿਲਦੀਆਂ ਹੁੰਦੀਆਂ ਸੀ, ਹੁਣ ਤੁਹਾਨੂੰ ਦੋ ਮਿਲਿਆ ਕਰਨਗੀਆਂ। ਆਹ ਕਾਂਗਰਸੀ ਮੈਂ ਤੁਹਾਨੂੰ ਦੱਸਾਂ, ਪਰਮਾਤਮਾ ਇੱਥੇ ਹੀ ਕਰਦਾ ਫੈਸਲੇ। ਆ ਜਿੰਨੇ ਇਹਨਾਂ ਨੇ ਝੂਠੇ ਪਰਚੇ ਦਿੱਤੇ, ਪਰਮਾਤਮਾ ਨੇ ਫੈਸਲਾ ਕਰ ਲਿਆ, ਆ ਇਹਨਾਂ ਨੂੰ ਖੂਨ ਸਰਕਾਰ ਨਹੀਂ ਦੇਣ ਦੇਣੀ, ਅਸੀਂ ਚਲਾਉਣ ਨਹੀਂ ਦੇਣੀ। ਤੇ ਹੁਣ ਸਾਲ ਡੇਢ ਸਾਲ ਦੀ ਇਲੈਕਸ਼ਨ ਆ ਜਾਣੇ ਆ, ਰਾਜ ਤੁਹਾਡਾ ਆ ਜਾਣਾ। ਤੇ ਮੈਂ ਤੈਨੂੰ ਅੱਜ ਤੱਕ ਤੁਹਾਡੇ ਹਲਕੇ ਵਾਲਿਓ, ਆਪਾਂ ਕਿਸੇ ਤੋਂ ਮੰਗਣਾ ਨਹੀਂ ਇਹਨਾਂ ਤੋਂ, ਕਾਂਗਰਸੀਆਂ ਤੋਂ। ਨਾ ਗ੍ਰਾਂਟ ਮੰਗਣੀ ਹੈ, ਨਾ ਆਟਾ ਦਾਲ ਮੰਗਣਾ, ਨਾ ਸ਼ਗਨ ਮੰਗਣੇ ਹੈ, ਕੋਈ ਭੀਖ ਨਹੀਂ ਮੰਗਦੇ। ਮੈਂ ਕਹਿੰਦਾ ਸਰਕਾਰ ਬਣ ਜਾਣੀ ਹੈ, ਸਾਰਾ ਤੁਹਾਡਾ ਪਿਛਲੇ ਪੰਜ ਸਾਲ ਦਾ ਬਕਾਇਆ ਵੀ ਉੱਤੇ ਵਿਆਜ ਜੋੜ ਲਿਓ, ਦੋ ਚਾਰ ਹੋਰ ਟਰਾਲੀਆਂ ਭਰ ਲਿਓ, ਸਾਰਾ ਕੁਝ ਹੀ ਤੁਹਾਡੇ ਕੋਲੇ ਲਿਆਵਾਂਗੇ। ਜੇ ਪ੍ਰਮਾਤਮਾ ਮਿਹਰ ਕਰਦਾ, ਆਪਣੀ ਪੰਜ ਸਾਲ ਆ ਮਿਲ ਜਾਂਦੇ। ਮੇਰਾ ਨਿਸ਼ਾਨਾ ਸੀ ਹੁਣ ਪੰਜਾਬ ਦੇ ਪਿੰਡਾਂ ਨੂੰ ਮੈਂ ਸ਼ਹਿਰ ਨੂੰ ਬਣਾਉਣਾ। ਮੈਂ ਤੀਹ ਹਜ਼ਾਰ ਕਰੋੜ ਰੁਪਏ ਦਾ ਪਲਾਨ ਬਣਾਈ ਬੈਠਾ ਸੀ। ਤੁਹਾਡੇ ਸਾਰੇ ਪਿੰਡਾਂ 'ਚ ਅਗਲੇ ਪੰਜ ਸਾਲਾਂ 'ਚ ਕੋਈ ਤੁਹਾਨੂੰ ਗਲੀ ਖੜਵੰਜਾ ਮੀਟਾਂ ਦੀ ਲਿਖਣੀ, ਤੁਹਾਨੂੰ ਸੀਮੈਂਟ ਦੀਆਂ ਗਲੀਆਂ, ਨਾਲੀਆਂ, ਸੀਵਰੇਜ ਸਿਸਟਮ ਜਿਵੇਂ ਸ਼ਹਿਰਾਂ ਦਾ ਹੈ। ਮੈਂ ਪੰਜਾਬ ਹਿੰਦੁਸਤਾਨ ਦਾ ਪਹਿਲਾ ਸੂਬਾ ਬਣਾ ਦੇਣਾ ਕਰਨਾ ਜਿੱਥੇ ਸਾਰੇ ਪਿੰਡ ਤੇ ਸ਼ਹਿਰਾਂ 'ਚ ਕੋਈ ਫਰਕ ਨਹੀਂ, ਉਵੇਂ ਹੀ ਗਲੀਆਂ ਸੀਮੈਂਟ ਦੀਆਂ ਸਾਰਾ ਮੈਂ ਬਣਾ ਦੇਣਾ। ਹੁਣ ਸੋਚਦੇ ਵੀ ਪਰਚੇ ਦੇ ਦੋਗੇ ਯਾਰ, ਪਰਚੇ ਦਾ ਉਹ ਅਕਾਲੀਆਂ ਨੂੰ ਉਹਨੇ ਪਰਚੇ ਹੋਣ। ਮੈਂ ਲੱਗਦਾ ਮੇਰਾ ਅੱਠ ਅੱਠ ਨੌ ਨੌ ਸਾਲ ਵਾਲੇ ਤਾਂ ਮੈਨੂੰ ਲੱਗਦਾ ਅੱਧੇ ਬੈਠੇ ਹੋਣੇ ਇੱਥੇ। ਮੈਂ ਛੀਨੇ ਜੀ ਨੂੰ ਕਹਿਣਾ ਚਾਹੁੰਦਾ ਜਿਹੜਾ ਇੱਥੋਂ ਦਾ ਆਈਜੀ ਹੈ, ਆ ਮੈਂ ਲਾਲ ਪੈਨ ਜਿਹਦਾ ਨਾਂ ਲਿਖਦਾ ਉਹਨਾਂ ਲਾਲ ਪੈਨ ਨਾਲ ਲਿਖਦਾ। ਆਈਜੀ ਸਾਹਿਬ, ਆ ਜਿਹੜੀ ਨਾ ਆਪਣੇ ਆਪ ਨੂੰ ਆਈਜੀ ਸਮਝਦੇ ਆ, ਉਦੋਂ ਤੱਕ ਹੀ ਹੈ, ਆ ਬਿੰਦ ਚ ਪਲਟਾ ਪੜ ਜਾਂਦਾ ਹੁੰਦਾ। ਅਸਲੇ ਆਈਜੀ ਆ ਹੈ ਬੈਠੇ, ਅੱਜ ਵੀ ਮੁੱਖ ਮੰਤਰੀ ਆ ਹੈ, ਅਸਲੀ ਤਾਕਤ ਆ ਜਨਤਾ 'ਚ ਹੈ।
ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਮਨਜੀਤ ਸਿੰਘ ਜੀਕੇ ਨੇ ਦਿੱਲੀ ਵਿੱਚ ਵੱਖ-ਵੱਖ ਮੁੱਦਿਆਂ ਤੇ ਪੱਤਰਕਾਰ ਸੰਮੇਲਨ ਕੀਤਾ। ਮਨਜੀਤ ਸਿੰਘ ਜੀਕੇ ਨੇ ਕਿਹਾ ਕਿ ਇਟਲੀ ਵਿੱਚ ਮਿਲਾਨ ਸ਼ਹਿਰ ਵਿੱਚ ਇੱਕ ਫੈਸ਼ਨ ਸ਼ੋਅ ਦੇ ਦੌਰਾਨ ਪੱਗ ਦੇ ਨਾਲ ਕੈਟ ਵਾਕ ਦੇ ਸਮੇਂ ਛੇੜਛਾੜ ਕੀਤੀ ਗਈ ਹੈ। ਉਹਨਾਂ ਕਿਹਾ ਕਿ ਪੱਗ ਸਾਰੇ ਧਰਮਾਂ ਦੇ ਲੋਕ ਪਹਿਨਦੇ ਨੇ, ਪਰ ਸਿੱਖ ਧਰਮ ਦੇ ਲਈ ਪੱਗ ਸਿਰਫ ਪਹਿਨਾਵਾ ਨਹੀਂ ਹੈ ਤੇ ਇਸ ਦੀ ਕੋਈ ਕੀਮਤ ਨਹੀਂ ਲਗਾਈ ਜਾ ਸਕਦੀ। ਉਹਨਾਂ ਪ੍ਰਬੰਧਕਾਂ ਨੂੰ ਨੋਟਿਸ ਭੇਜਣ ਦੀ ਗੱਲ ਕੀਤੀ ਅਤੇ ਮੰਗ ਕੀਤੀ ਕਿ ਇਸ ਤਰ੍ਹਾਂ ਦੇ ਪ੍ਰਬੰਧ ਦੁਬਾਰਾ ਨਾ ਕੀਤੇ ਜਾਣ ਅਤੇ ਵੀਡੀਓ ਨੂੰ ਵੀ ਸੋਸ਼ਲ ਮੀਡੀਆ ਤੋਂ ਹਟਾਇਆ ਜਾਵੇ। ਦੂਜੇ ਮੁੱਦੇ ਤੇ ਉਹਨਾਂ ਨੇ ਕਿਹਾ ਕਿ ਦਿੱਲੀ ਵਿੱਚ ਡੀ ਐਮ ਆਰ ਸੀ ਨੂੰ ਮੰਗ ਕੀਤੀ ਗਈ ਸੀ ਕਿ ਬੰਗਲਾ ਸਾਹਿਬ ਗੁਰਦੁਆਰੇ ਦੇ ਨਾਮ ਤੇ ਮੈਟਰੋ ਸਟੇਸ਼ਨ ਬਣਾਇਆ ਜਾਵੇ, ਪਰ ਉਹਨਾਂ ਦੀ ਇਹ ਮੰਗ ਨਹੀਂ ਮੰਨੀ ਗਈ। ਉਹਨਾਂ ਕਿਹਾ ਕਿ ਹੁਣ ਅਸੀਂ ਮੰਗ ਕਰਦੇ ਹਾਂ ਕਿ ਮੋਤੀ ਨਗਰ ਗੁਰਦੁਆਰੇ ਦੇ ਨਾਮ ਤੇ ਮੈਟਰੋ ਸਟੇਸ਼ਨ ਦਾ ਨਾਮ ਰੱਖਿਆ ਜਾਵੇ, ਪਰ ਇਹ ਮੰਗ ਵੀ ਨਹੀਂ ਮੰਨੀ ਜਾ ਰਹੀ ਹੈ। ਉਹਨਾਂ ਕਿਹਾ ਕਿ ਜੇ ਉਹਨਾਂ ਦੀਆਂ ਇਹ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਹ ਅੰਦੋਲਨ ਕਰਨਗੇ।
ਤੀਜੇ ਮੁੱਦੇ ਤੇ ਉਹਨਾਂ ਸਰਨਾ ਗਰੁੱਪ ਵੱਲੋਂ ਆਏ ਸੈਂਕੜੇ ਨੌਜਵਾਨਾਂ ਨੂੰ SHIROMANI AKALI DAL ਵਿੱਚ ਸ਼ਾਮਲ ਕਰਨ ਦੀ ਗੱਲ ਕੀਤੀ।
एक फैशन ऑर्गेनाइजेशन है गुची करके। पिछले दिनों में मिलान इटली में उन्होंने एक फैशन शो किया है जिसमें उन्होंने पगड़ी बांध के कैट वॉक, जिसको रैंप पे चलाना कहता है, उसको दिखाया गया है। हालांकि दुनिया भर में जो पगड़ी है वो अलग अलग धर्मों के अलग अलग जो सामाजिक लोग हैं वो पहनते हैं। कहीं राजस्थान में पहनी जाती है, राजपूत लोग भी पहनते हैं। अगर मिडल ईस्ट के डेजर्ट में चले जाएं वहाँ भी पहनी जाती है, अफ्रीका में भी पहनी जाती है। लेकिन सिखों के लिए इसका एक ख़ास महत्व है। सिख इसको अपनी शान समझते हैं, अपना वजूद समझते हैं, गुरु का आशीर्वाद समझते हैं। और जिस तरीके से अपने केश की वो इज्जत करते हैं, दस्तार की भी इसी तरीके से इज्जत की जाती है। और ये मैं समझता हूँ कि सिख एक मार्शल रेस है और ये हमारे गुरु ने हमारे को जहाँ बाकी मर्यादा अनुसार हमारे को चीज़ें दी है, इस तरीके से दस्तार की बख्शिश भी हमारे गुरु ने करी है। किसी मजलूम पे जुल्म रोकने के लिए, किसी को उसका हक दिलाने के लिए, कोई मुसीबत में हो, कोई अबला नारी मुसीबत में हो, अगर वो पगड़ी वाले को देख ले तो वो उससे मदद के लिए जाते हैं। दुनिया भर में कहीं त्रासदी आ जाए तो आज भी ये दस्तार वाले वहां पहुंचते हैं।
ਕਾਰਨ ਇਹ ਹੈ ਜੀ ਕਿ ਸਰਨਾ ਸਾਹਿਬ ਨੂੰ ਇੱਕ ਬਹੁਤ ਵੱਡੀ ਗਲਤਫਹਿਮੀ ਹੁੰਦੀ ਹੈ ਕਿ ਉਹਨਾਂ ਦਾ ਵਰਕਰ ਜਿਹੜਾ ਹੈ ਉਹ ਸਿਰਫ ਇਲੈਕਸ਼ਨਾਂ 'ਚ ਹੀ ਕੰਮ ਕਰਦਾ, ਉਸ ਤੋਂ ਬਾਅਦ ਕੰਮ ਨਹੀਂ ਕਰਦਾ। ਲੇਕਿਨ ਮੈਂ ਅੱਜ ਉਹਨਾਂ ਨੂੰ ਇਹ ਚੀਜ਼ ਦੱਸਣਾ ਚਾਹੁੰਦਾ ਕਿ ਆਪਣੀ ਸੋਚ ਨੂੰ ਬਦਲ ਲੈਣ, ਆਪਣੇ ਵਰਕਰ ਦੀ ਇੱਜ਼ਤ ਕਰਨਾ ਸਿੱਖਣ, ਸਿੱਖ ਪੰਥ ਵਾਸਤੇ ਕੁਝ ਕਰਨਾ ਸਿੱਖਣ। ਠੀਕ ਹੈ, ਉਹ ਆਪਣਾ ਬਿਜ਼ਨਸ ਚਲਾ ਰਹੇ ਨੇ, ਲੇਕਿਨ ਅਗਰ ਉਹ ਇੱਕ ਪਾਰਟੀ ਨੂੰ ਰਨ ਕਰਨਾ ਚਾਹੁੰਦੇ ਨੇ, ਸਿੱਖ ਪੰਥ ਵਾਸਤੇ ਕੁਝ ਕਰਨਾ ਚਾਹੁੰਦੇ ਨੇ, ਤੇ ਆਪਣੇ ਵਰਕਰਸ ਦੇ ਨਾਲ ਉਹਨਾਂ ਨੂੰ ਐਪਰੀਸ਼ੀਏਟ ਕਰਨ।
ਹਸਪਤਾਲ ਦਾ ਉਦਘਾਟਨ ਰਿਬਨ ਕੱਟ ਕੇ ਆਪ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਕੈਂਟ ਬੋਰਡ ਦੀ ਵਾਈਸ ਪ੍ਰਧਾਨ ਸਪਨਾ ਤਾਇਲ ਅਤੇ ਭਾਰੀ ਗਿਣਤੀ ਵਿੱਚ ਕਾਂਗਰਸੀ ਵਰਕਰਾਂ ਅਤੇ ਦੂਰੋਂ ਨੇੜੋਂ ਆਏ ਅਨੇਕ ਲੋਕ ਵੀ ਮੌਜੂਦ ਸਨ।
ਜਦੋਂ ਦਾ ਦੇਸ਼ ਆਜ਼ਾਦ ਹੋਇਆ ਹੈ, ਇਹ ਪਹਿਲਾ ਵੈਟਰਨਰੀ ਹਸਪੀਟਲ ਹੈ ਜਿੱਥੇ ਢਾਈ ਤਿੰਨ ਹਜ਼ਾਰ ਡੰਗਰ ਇਸ ਏਰੀਆ ਦੇ ਵਿੱਚ ਰਹਿੰਦੇ ਆ, ਜਿਹਨੂੰ ਗਵਾਲ ਟੋਲੀ ਕਹਿੰਦੇ ਆ। ਤੇ ਮੈਂ ਸਮਝਦਾ ਹਾਂ ਕਿ ਇਹਦੇ ਨਾਲ ਸਾਰੇ ਛਾਉਣੀ ਨੂੰ, ਖਾਸ ਕਰਕੇ ਸ਼ਹਿਰ ਨੂੰ ਬਹੁਤ ਵੱਡਾ ਫਾਇਦਾ ਹੋਏਗਾ। ਜੇ ਸਾਡੇ ਡੰਗਰ ਨਰੋਏ ਹੋਣਗੇ, ਪਸ਼ੂ ਸਾਡੇ ਚੰਗੇ ਹੋਣਗੇ ਤਾਂ ਦੁੱਧ ਵੀ ਚੰਗਾ ਹੋਏਗਾ, ਸਾਡੇ ਆਉਣ ਵਾਲੀਆਂ ਨਸਲਾਂ, ਸਾਡੇ ਬੱਚੇ ਚੰਗੇ ਹੋਣਗੇ। ਇਹਦੇ ਨਾਲ ਮੈਂ ਸਮਝਦਾ ਹਾਂ ਕਿ ਫਿਰੋਜ਼ਪੁਰ ਦੇ ਵਾਸਤੇ ਬੜੀ ਜ਼ਰੂਰੀ ਚੀਜ਼ ਸੀ ਜਿਹੜੀ ਕਿ ਥੋੜ੍ਹੀ ਜਿਹੀ ਲੇਟ ਹੋ ਗਈ, ਪਰ ਜਿਵੇਂ ਹੀ ਸਾਨੂੰ ਮੌਕਾ ਮਿਲਿਆ, ਇਹ ਮੈਂ ਕੈਂਟ ਬੋਰਡ ਤੋਂ ਲੀਜ਼ ਤੇ ਜਗ੍ਹਾ ਲੈ ਕੇ ਇੱਥੇ ਹਸਪੀਟਲ ਖੋਲ੍ਹਿਆ ਹੈ ਕਿ ਫਿਰੋਜ਼ਪੁਰ ਦੇ ਜੇ ਡੰਗਰ ਠੀਕ ਹੋਣਗੇ, ਨਾਲ ਸਾਫ਼ ਸਫਾਈ ਵੀ ਰਹੇਗੀ, ਦੂਸਰਾ ਫਿਰੋਜ਼ਪੁਰ ਦੇ ਲੋਕ ਵੀ ਬੱਚਿਆਂ ਦੇ ਵਾਸਤੇ ਦੁੱਧ ਅੱਛਾ ਮਿਲੇਗਾ ਤਾਂ ਸਮਝਦਾ ਕਿ ਫਿਰੋਜ਼ਪੁਰ ਦਾ ਬੱਚਾ ਬੜਾ ਨਰੋਇਆ ਹੋਏਗਾ। ਛੋਟੀ ਮੋਟੀ ਅੜਚਨਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਅੜਚਨਾਂ ਕਰਨ ਵਾਲਿਆਂ ਨੇ ਕਰਨੀ ਹੈ, ਮੇਰਾ ਕੰਮ ਹੈ ਕੰਮ ਕਰਨਾ। ਮੈਂ ਦੱਸਣਾ ਚਾਹੁੰਦਾ ਸੀ ਆਪਦੇ ਲੋਕਾਂ ਨੂੰ, ਆਪਦੇ ਜਿਹੜੇ ਮੇਰੇ, ਮੈਂ ਇਹਨਾਂ ਨੂੰ ਆਪਦਾ ਵੋਟਰ ਨਹੀਂ ਸਮਝਦਾ, ਮੈਂ ਇਹਨਾਂ ਨੂੰ ਆਪਦੇ ਪਰਿਵਾਰ ਦਾ ਮੈਂਬਰ ਸਮਝਦਾ ਕਿ ਜਦੋਂ ਮੈਂ ਬਣਾਉਣ ਲੱਗਿਆ ਸੀ ਉਦੋਂ ਬੜੇ ਲੋਕ ਆਏ ਜਿਨ੍ਹਾਂ ਨੇ ਰੁਕਾਵਟ ਪੈਦਾ ਕੀਤੀ। ਜਿਸ ਕੋ ਰਾਖੇ ਸਾਈਂ ਮਾਰ ਸਕੇ ਨਾ ਕੋਈ।
ਵਧੀਆ खुल रहा है जी, इसके अच्छा और क्या हो सकता है। इससे पहले तो हमने बड़ा जोर मारा अस्पताल खोलने वास्ते, किसी ने कोई फरियाद नहीं सुनी, इन्होंने जल्द से जल्द कर दिया। फायदा इस तरह से होगा हमारे को, जो भी पशु बीमार बीमार रहेंगे वो उनकी दवाइयाँ टाइम टाइम से मिलती रहेंगी और हर चीज़ का समाधान होगा। चीज़ ये है कि वैसे बीमार पशु रहते थे, हम तो दवाइयाँ लगा लगा के थक जाते थे, कभी हमारा पैसा खर्च होता था। इससे पहले यही मुश्किल आती थी, हमें सारी दवाइयाँ बाजार से मोल लेनी पड़ती थी और डॉक्टर को फीस बखरी देनी पड़ती थी। ये सारी हमें फिर बचत का घर बन गया ना ये चीज़ें।
ਪੰਜਾਬ ਸਰਕਾਰ ਵੱਲੋਂ ਖੁਸ਼ਹਾਲੀ ਦੇ ਰਾਖੇ ਨਾਂ ਤੇ ਇੱਕ ਸਕੀਮ ਚਲਾਈ ਜਾ ਰਹੀ ਹੈ, ਜਿਸ ਵਿੱਚ ਵੱਖ-ਵੱਖ ਕੇਂਦਰ ਅਤੇ ਸੂਬੇ ਦੀਆਂ ਸਮਾਜ ਭਲਾਈ ਸਕੀਮਾਂ ਤੇ ਨਿਗਰਾਨੀ ਰੱਖੀ ਜਾ ਰਹੀ ਹੈ ਤਾਂ ਕਿ ਪਤਾ ਲੱਗ ਸਕੇ ਕਿ ਸਰਕਾਰੀ ਯੋਜਨਾਵਾਂ ਦਾ ਲਾਭ ਲੋੜਵੰਦ ਲੋਕਾਂ ਤੱਕ ਪਹੁੰਚ ਰਿਹਾ ਜਾਂ ਨਹੀਂ। ਇਸੇ ਕੜੀ ਵਿੱਚ ਵੱਖ-ਵੱਖ ਸਕੀਮਾਂ ਦਾ ਜਾਇਜ਼ਾ ਲੈਣ ਲਈ ਪੰਜਾਬ ਦੇ ਮੁੱਖ ਮੰਤਰੀ ਦੇ ਸਲਾਹਕਾਰ ਸੇਵਾ ਮੁਕਤ ਲੈਫਟੀਨੈਂਟ ਜਨਰਲ ਟੀ ਐਸ ਸ਼ੇਰਗਿੱਲ ਉਚੇਚੇ ਤੌਰ ਤੇ ਤਰਨਤਾਰਨ ਅਤੇ ਖਡੂਰ ਸਾਹਿਬ ਪਹੁੰਚੇ। ਖੁਸ਼ਹਾਲੀ ਦੇ ਰਾਖਿਆਂ ਵੱਲੋਂ ਦਿੱਤੀ ਗਈ ਫੀਡਬੈਕ ਸਰਕਾਰ ਦੀਆਂ ਸਕੀਮਾਂ ਨੂੰ ਲੋੜਵੰਦ ਲੋਕਾਂ ਤੱਕ ਅਮਲੀ ਰੂਪ ਵਿੱਚ ਪਹੁੰਚਾਉਣ ਵਿੱਚ ਸਹਾਈ ਸਾਬਤ ਹੋ ਸਕਦੀ ਹੈ। ਕਾਬਿਲ ਜ਼ਿਕਰ ਹੈ ਕਿ ਖੁਸ਼ਹਾਲੀ ਦੇ ਰਾਖੇ ਸਕੀਮ ਦਾ ਮੰਤਵ ਸਰਕਾਰ ਦਾ ਸੁਨੇਹਾ ਲੋੜਵੰਦ ਲੋਕਾਂ ਤੱਕ ਪਹੁੰਚਾਉਣਾ ਹੈ। ਇਹ ਸਕੀਮ ਤਰਨਤਾਰਨ ਜ਼ਿਲ੍ਹੇ ਵਿੱਚ ਸਫਲਤਾਪੂਰਵਕ ਚੱਲ ਰਹੀ ਹੈ। ਇਸ ਸਮਾਗਮ ਵਿੱਚ ਵਿਧਾਇਕ ਰਮਨਜੀਤ ਸਿੰਘ ਸਿੱਕੀ ਤੋਂ ਇਲਾਵਾ ਕਈ ਹੋਰ ਮਾਹਰ ਵੀ ਉਚੇਚੇ ਤੌਰ ਤੇ ਪਹੁੰਚੇ। ਇਸ ਮੌਕੇ ਸੰਬੋਧਨ ਕਰਦਿਆਂ ਟੀ ਐਸ ਸ਼ੇਰਗਿੱਲ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ CAPTAIN AMRINDER SINGH ਵੱਲੋਂ ਸਾਬਕਾ ਸੈਨਿਕਾਂ ਦੀ ਇਮਾਨਦਾਰੀ ਅਤੇ ਫਰਜ਼ਾਂ ਦੀ ਤਨਦੇਹੀ ਨਾਲ ਪਾਲਣ ਦੀ ਭਾਵਨਾ ਨੂੰ ਦੇਖਦੇ ਹੋਏ ਲੋਕ ਸੇਵਾ ਦੀ ਵੱਡੀ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਗਈ ਹੈ। ਉਹਨਾਂ ਦੱਸਿਆ ਕਿ ਸਰਕਾਰ ਦੀਆਂ ਭਲਾਈ ਸਕੀਮਾਂ ਨੂੰ ਜ਼ਮੀਨੀ ਪੱਧਰ ਤੇ ਅਸਰਦਾਰ ਅਤੇ ਸੁਚੱਜੇ ਢੰਗ ਨਾਲ ਲਾਗੂ ਕਰਵਾਉਣ ਨੂੰ ਯਕੀਨੀ ਬਣਾਉਣ ਲਈ ਇਹ ਸਕੀਮ ਸਫਲਤਾਪੂਰਵਕ ਕਾਰਜਸ਼ੀਲ ਹੈ।
ਸਾਡੀ ਪੂਰੀ ਕੋਸ਼ਿਸ਼ ਕੋਸ਼ਿਸ਼ ਹੋਏਗੀ ਕਿ ਇਹ ਜਿਹੜੀ ਸਕੂਲਾਂ ਨੇ, ਇਹਨਾਂ 'ਚ ਜਿਹੜੇ ਹੈਗੇ ਨੇ ਤੁਹਾਡੇ ਟੀਚਰ, ਉਹ ਪਹੁੰਚਣ। ਹੁਣ ਇਹੋ ਹੀ ਜਿਹੜੀ ਰਿਪੋਰਟਾਂ ਨੇ, ਇਹ ਆ ਰਹੀਆਂ ਨੇ ਆਪਣੇ ਜੀਓ ਜੀ ਕੋਲੋਂ ਔਰ ਇਹਨਾਂ ਤੇ ਅਮਲ ਹੋਏਗਾ। ਬਾਰਡਰ ਦਾ ਜਿਹੜਾ ਇਲਾਕਾ ਹੈ, ਕਈ ਵਾਰ ਮੌਜੂਦਾ ਜਿਹੜੀ ਵੀ ਸਰਕਾਰ ਸੀਗੀ ਇੱਥੇ, ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਸੈਂਟਰ ਦੇ ਨਾਲ ਕਿ ਤਕਰੀਬਨ ਵੀਹ ਕਿਲੋਮੀਟਰ ਦਾ ਜਿਹੜਾ ਇਲਾਕਾ ਹੈਗਾ, ਇਹਨੂੰ ਸਪੈਸ਼ਲ ਕੀਤਾ ਜਾਏ ਔਰ ਤਕਰੀਬਨ ਸੱਠ ਕਿਲੋਮੀਟਰ ਦਾ ਇਲਾਕਾ ਜਿਹੜਾ ਹੈਗਾ, ਇਹਦੇ 'ਚ ਇੰਡਸਟਰੀ ਵਗੈਰਾ ਲਿਆਈ ਜਾਏ। ਹਾਲੇ ਤੱਕ ਸੈਂਟਰ ਤੋਂ ਸਾਨੂੰ ਕੋਈ ਇਹੋ ਜਿਹੀ ਸਹਾਇਤਾ ਨਹੀਂ ਮਿਲੀ, ਪਰ ਆਪਾਂ ਤੇ ਕੋਸ਼ਿਸ਼ ਕਰਦੇ ਰਵਾਂਗੇ, ਕਿਉਂਕਿ ਬਾਕੀ ਤਾਂ ਲੋਕੀ ਜਿਹੜੇ ਹੈਗੇ, ਜਨਤਾ ਹੈਗੀ ਹੈ, ਪਰ ਸਾਡੇ ਜਿਹੜੇ ਫੌਜੀ ਵੀ ਜਿਹੜੇ ਹੈਗੇ ਨੇ ਇਸ ਇਲਾਕੇ ਦੇ ਹੈਗੇ ਨੇ, ਆਪਾਂ ਸਮਝਦੇ ਹਾਂ ਕਿ ਇੱਥੇ ਕੀ ਹੋਣਾ ਚਾਹੀਦਾ ਔਰ ਕੀ ਨਹੀਂ ਹੋਣਾ ਚਾਹੀਦਾ।
ਜੀਓਜੀ ਆਰਗੇਨਾਈਜੇਸ਼ਨ ਜਿਹੜੀ ਹੈ, ਇਹ ਸਮਾਜ ਨੂੰ ਇਕੱਠਿਆ ਕਰਨ ਲਈ ਹੈ, ਇਹ ਸਮਾਜ ਦੀ ਬਿਹਤਰੀ ਲਈ ਹੈ, ਸਰਕਾਰ ਦਾ ਸੁਨੇਹਾ ਲੋਕਾਂ ਤੱਕ ਪਹੁੰਚਾਉਣ ਲਈ ਹੈ। ਮੇਰਾ ਖਿਆਲ ਹੈ ਜਿਵੇਂ ਆਪਾਂ ਕਹਿੰਦੇ ਕਿ ਨਸ਼ਿਆਂ ਦੀ ਗੱਲ ਕਰਦੇ ਹਾਂ, ਜਿਹੜੇ ਪਰਿਵਾਰ ਧਰਮ ਨਾਲ ਜੁੜੇ ਹੁੰਦੇ ਉਹ ਨਸ਼ੇ ਵੱਲ ਨੂੰ ਘੱਟ ਜਾਂਦੇ ਨੇ। ਇਹ ਤਰ੍ਹਾਂ ਹੀ ਜੀਓਜੀ ਇੱਕ ਸੰਸਥਾ ਇਹੋ ਜਿਹੀ ਬਣਾਈ ਹੈ ਕਿ ਜਿਹੜੇ ਆਪਾਂ ਸਮਾਜ ਦੇ ਵਿੱਚ ਕੁਰੀਤੀਆਂ ਨੇ ਜਾਂ ਕੁਰੀਤੀਆਂ ਪੈਦਾ ਕਰਨ ਵਾਲੇ ਜਿਹੜੇ ਇੰਡੀਕੇਸ਼ਨਸ ਨੇ, ਉਹਨਾਂ ਨੂੰ ਪਹਿਲਾਂ ਹੀ ਫੜ ਲਿਆ ਜਾਵੇ। ਇਹ ਮੋਟਿਵ ਜਿਹੜਾ ਆ, ਆਉਣ ਵਾਲੇ ਦੋ ਹਜ਼ਾਰ ਬਾਈ ਦੇ ਵਿੱਚ ਕੈਪਟਨ ਸਾਹਿਬ ਦੀ ਸਰਕਾਰ ਦੁਬਾਰਾ ਕ੍ਰੀਏਟ ਕਰਨ ਲਈ, ਇੱਕ ਵਧੀਆ ਸਮਾਜ ਬਣਾਉਣ ਲਈ। ਜਨਰਲ ਸਾਹਿਬ ਦੀ ਜਿਹੜੀ ਵਿਚਾਰਧਾਰਾ ਹੈ, ਉਹਨੂੰ ਸੁਣਨ ਦੀ ਲੋੜ ਹੈ।
AAM AADMI PARTY ਵੱਲੋਂ ਦੇਸ਼ ਭਰ ਵਿੱਚ ਨਰਿੰਦਰ ਮੋਦੀ ਦੀ ਸਰਕਾਰ ਦੇ ਖਿਲਾਫ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਅਸਲ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਦਿੱਲੀ ਪੁਲਿਸ ਵੱਲੋਂ ਕੇਜਰੀਵਾਲ ਮੰਤਰੀ ਮੰਡਲ ਦੇ ਖਿਲਾਫ ਕੀਤੀ ਜਾ ਰਹੀ ਕਾਰਗੁਜ਼ਾਰੀ ਤੋਂ ਨਾਖੁਸ਼ ਹੈ। ਆਮ ਆਦਮੀ ਪਾਰਟੀ ਦੇ ਆਗੂਆਂ ਦਾ ਕਹਿਣਾ ਹੈ ਕਿ ਨਰਿੰਦਰ ਮੋਦੀ ਦੀ ਸਰਕਾਰ ਵੱਲੋਂ ਜਾਣਬੁੱਝ ਕੇ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਨੂੰ ਖਤਮ ਕੀਤੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਧਰਨਾ ਮੋਦੀ ਸਰਕਾਰ ਦੇ ਖਿਲਾਫ ਲਾਇਆ ਗਿਆ। ਆਮ ਆਦਮੀ ਪਾਰਟੀ ਦੇ ਆਗੂਆਂ ਨੇ ਇਲਜ਼ਾਮ ਲਾਇਆ ਕਿ ਆਪ ਦੀ ਸਰਕਾਰ ਨੂੰ ਬਦਨਾਮ ਅਤੇ ਪਰੇਸ਼ਾਨ ਕੀਤੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅੱਜ ਦਾ ਜਿਹੜਾ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਦਿੱਲੀ ਦੀ ਜਿਹੜੀ ਸੈ- ਆਪਣੀ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਜੀ ਦੇ ਘਰ ਬਿਨਾਂ ਵਜ੍ਹਾ ਤੋਂ ਜਿਹੜੀਆਂ ਰੇਡਾਂ ਕਰਵਾਈਆਂ ਜਾ ਰਹੀਆਂ ਨੇ, ਉੱਥੇ ਦੇ ਜਿਹੜੇ ਐਮ ਐਲ ਏ ਨੇ ਉਹਨਾਂ ਦੇ ਉੱਪਰ ਝੂਠੇ ਮੁਕੱਦਮੇ ਦਿੱਤੇ ਜਾ ਰਹੇ ਨੇ, ਉਹਨਾਂ ਦੇ ਖਿਲਾਫ ਅੱਜ ਪੂਰੇ ਇੰਡੀਆ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਪੂਰੀ ਆਮ ਆਦਮੀ ਪਾਰਟੀ ਦੀ ਟੀਮ, ਪੂਰੀ ਲੀਡਰਸ਼ਿਪ ਇਕੱਠੇ ਹੋ ਕੇ ਅੱਜ ਆਪਣਾ ਧਰਨਾ ਕਰ ਰਹੀ ਹੈ। ਤੇ ਨਾਲ ਹੀ ਰਾਸ਼ਟਰਪਤੀ ਨੂੰ ਅਸੀਂ ਇੱਕ ਮੈਮੋਰੈਂਡਮ ਦੇਣ ਜਾ ਰਹੇ ਹਾਂ ਡੀਸੀ ਦੇ ਰਾਹੀਂ ਕਿ ਜਿਹੜਾ ਇਹ ਦਿੱਲੀ ਦੀ ਸਰਕਾਰ ਨੂੰ ਜਿਹੜੇ ਸਹੀ ਕੰਮ ਕਰ ਰਹੇ ਨੇ, ਲੋਕਾਂ ਦੇ ਹਿੱਤ ਦੇ ਵਿੱਚ ਕੰਮ ਕਰਨ ਵਾਲੇ ਨੇ, ਉਹਦੇ ਉੱਪਰ ਜਿਹੜੀਆਂ ਇਹ ਅੜਚਨਾਂ ਪਾਉਂਦੇ ਨੇ ਉਹਨੂੰ ਉਹ ਰੋਕਿਆ ਜਾਵੇ ਤੇ ਲੋਕ ਹਿੱਤ ਜਿਹੜੇ ਕੰਮ ਨੇ ਉਹ ਲੋਕਾਂ ਦੇ ਪੂਰੇ।
ਕੇਜਰੀਵਾਲ ਦੇ ਦੋ ਐਮਐਲਏਆਂ ਤੇ ਝੂਠਾ ਪਰਚਾ ਦਿੱਤਾ ਤੇ ਕੱਲ ਕੇਜਰੀਵਾਲ ਜਿਹੜਾ ਰੈਜ਼ੀਡੈਂਸ ਆ, ਉਹਦੀ ਬਿਨਾਂ ਕਿਸੇ ਵਜ੍ਹਾ ਦੇ ਤਲਾਸ਼ੀ ਲਈ ਗਈ ਆ। ਇਹ ਦੁਨੀਆ ਦੇ ਵਿੱਚ, ਵਰਲਡ ਦੇ ਵਿੱਚ ਇੱਕ ਪਹਿਲਾ ਪਹਿਲੀ ਮਿਸਾਲ ਆ ਕਿ ਬਿਨਾਂ ਕਿਸੇ ਕਾਰਨ ਦੇ ਇੱਕ ਸੀਐਮ ਦੀ, ਮੁੱਖ ਮੰਤਰੀ ਦੇ ਘਰ ਦੀ ਤਲਾਸ਼ੀ ਲਈ ਗਈ ਹੋਵੇ। ਇਹ ਦਿੱਲੀ ਪੁਲਿਸ ਜਿਹੜੇ ਕੰਮ ਕਰਨੇ ਨੇ ਉਹ ਤਾਂ ਕਰ ਨਹੀਂ ਰਹੀ। ਕਰੋੜਾਂ ਰੁਪਏ ਲੈ ਕੇ, ਹਜ਼ਾਰਾਂ ਕਰੋੜ ਰੁਪਏ ਲੈ ਕੇ ਲੋਕ ਦੇਸ਼ ਛੱਡ ਰਹੇ ਨੇ, ਜਹਾਜ਼ ਚੜ੍ਹ ਰਹੇ ਨੇ, ਉਹਨਾਂ ਵੱਲ ਕੋਈ ਧਿਆਨ ਨਹੀਂ। ਪਰ ਇੱਕ ਮੁੱਖ ਮੰਤਰੀ ਨੂੰ, ਐਮਐਲਏ ਨੂੰ ਬਿਨਾਂ ਕਿਸੇ ਕਾਰਨ, ਚੁਣੇ ਹੋਏ ਨੁਮਾਇੰਦੇ ਨੇ ਜਿਹੜੇ, ਬਿਨਾਂ ਕਿਸੇ ਕਾਰਨ ਦੇ ਹਰਾਸ ਕਰ ਰਹੀ ਆ। ਅਸੀਂ ਉਸ ਦੇ ਖਿਲਾਫ ਪੁਰਜੋਰ ਮੋਦੀ ਸਰਕਾਰ ਦੇ ਮੁਜ਼ਾਹਰਾ ਕਰ ਰਹੇ ਹਾਂ। ਸਮੁੱਚੇ ਇੰਡੀਆ ਦੇ ਵਿੱਚ, ਸਮੁੱਚੇ ਪੰਜਾਬ ਦੇ ਵਿੱਚ ਇੱਕ ਰੋਹ ਉੱਠ ਖੜਿਆ ਕਿ ਜਿਹੜਾ ਲੋਕਤੰਤਰ ਦਾ ਘਾਣ ਕਰ ਰਿਹਾ ਮੋਦੀ, ਤੇ ਇਸ ਪੁਰਜੋਰ ਵਿਰੋਧ।
E nine Punjabi ਵਿੱਚ ਫਿਲਹਾਲ ਇੰਨਾ ਹੀ। ਨਵੀਆਂ ਅਤੇ ਤਾਜ਼ੀਆਂ ਸਰਗਰਮੀਆਂ ਦੇ ਨਾਲ ਫੇਰ ਹਾਜ਼ਰ ਹੋਵਾਂਗੇ। ਫਿਲਹਾਲ ਸੁਰਿੰਦਰ ਡੱਲਾ ਨੂੰ ਦਿਓ ਇਜਾਜ਼ਤ ਅਤੇ ਵੇਖਦੇ ਰਹੋ ਪੰਜਾਬ ਇਸ ਵੇਲੇ। ਧੰਨਵਾਦ।